ਮੈਂ ਨਾ ਉਹਦੇ ਸੋਚਦਾ ਸੀਗਾ ਵੀ ਅਖੇ ਮੋਦੀ ਨੇ ਨੋਟਬੰਦੀ ਕਰਤੀ, ਨੋਟਬੰਦੀ ਕਰਤੀ। ਇਹਨੇ ਸਿਆਪਾ ਇਹਨੂੰ 10 ਦਾ ਨੋਟ ਬੰਦ ਨਹੀਂ ਕੀਤਾ ਇਹਨੇ। ਆ ਜਿੰਨਾ ਚਿਰ 10ਾਂ ਦਾ ਨੋਟ ਨਹੀਂ ਨਾ ਬੰਦ ਹੁੰਦਾ, ਰਾਗੀਆਂ ਨੂੰ ਉਹਨੂੰ ਖਹਿੜਾ ਛੁੱਟਣਾ 10ਾਂ ਦੇ ਨੋਟਾਂ ਤੋਂ। ਜਿਹੜਾ ਆਉਂਦਾ 10ਾਂ ਦਾ ਨੋਟ, ਗਲਿਆ ਸੜਿਆ 10ਾਂ ਦਾ ਨੋਟ ਮੂਹਰੇ ਮਾਰ ਕੇ ਅਗਲਾ ਕਹਿੰਦਾ ਹੈ, ਬਾਬਾ ਜੀ, ਅਖੇ ਦੰਦ ਨਾ ਭਰਾਇਓ, ਦਾਨ ਕਰਾਇਓ। ਸੜਿਆ ਨੋਟ 10ਾਂ ਦਾ ਰੱਖ ਕੇ ਅਗਲਾ ਕਹਿੰਦਾ ਦਾਨ ਕਰਾਇਓ। ਇਹ ਨਹੀਂ ਮੋਦੀ ਤੋਂ ਬੰਦ ਹੋਇਆ 10ਾਂ ਦਾ ਨੋਟ। ਉਹ ਭਰਾਵਾ, 10ਾਂ ਦਾ ਨੋਟ ਬੰਦ ਕਰ, 50ਵਾਂ ਤੋਂ ਨੋਟ ਸ਼ੁਰੂ ਹੋਵੇ, ਕੋਈ ਰਾਗੀਆਂ ਨੂੰ ਵੀ ਸਹਾਰਾ ਹੋਵੇ। ਮੈਂ ਨਾ ਉਹਦੇ ਸੋਚਦਾ ਸੀਗਾ ਵੀ ਅਖੇ ਮੋਦੀ ਨੇ ਨੋਟਬੰਦੀ ਕਰਤੀ, ਨੋਟਬੰਦੀ ਕਰਤੀ। ਇਹਨੇ ਸਿਆਪਾ ਇਹਨੂੰ 10 ਦਾ ਨੋਟ ਬੰਦ ਨਹੀਂ ਕੀਤਾ ਇਹਨੇ। ਆ ਜਿੰਨਾ ਚਿਰ 10ਾਂ ਦਾ ਨੋਟ ਨਹੀਂ ਨਾ ਬੰਦ ਹੁੰਦਾ, ਰਾਗੀਆਂ ਨੂੰ ਉਹਨੂੰ ਖਹਿੜਾ ਛੁੱਟਣਾ 10ਾਂ ਦੇ ਨੋਟਾਂ ਤੋਂ। ਜਿਹੜਾ ਆਉਂਦਾ 10ਾਂ ਦਾ ਨੋਟ, ਗਲਿਆ ਸੜਿਆ 10ਾਂ ਦਾ ਨੋਟ ਮੂਹਰੇ ਮਾਰ ਕੇ ਅਗਲਾ ਕਹਿੰਦਾ ਹੈ, ਬਾਬਾ ਜੀ, ਅਖੇ ਦੰਦ ਨਾ ਭਰਾਇਓ, ਦਾਨ ਕਰਾਇਓ। ਸੜਿਆ ਨੋਟ 10ਾਂ ਦਾ ਰੱਖ ਕੇ ਅਗਲਾ ਕਹਿੰਦਾ ਦਾਨ ਕਰਾਇਓ। ਇਹ ਨਹੀਂ ਮੋਦੀ ਤੋਂ ਬੰਦ ਹੋਇਆ 10ਾਂ ਦਾ ਨੋਟ। ਉਹ ਭਰਾਵਾ, 10ਾਂ ਦਾ ਨੋਟ ਬੰਦ ਕਰ, 50ਵਾਂ ਤੋਂ ਨੋਟ ਸ਼ੁਰੂ ਹੋਵੇ, ਕੋਈ ਰਾਗੀਆਂ ਨੂੰ ਵੀ ਸਹਾਰਾ ਹੋਵੇ।